ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਇੱਕ ਸਰਪੰਚ ਦੀ ਸ਼ਰੇਆਮ ਗੋਲੀਆਂ ਮਾਰ ਕੇ ਹੱਤਿਆ ਦੇ ਮਾਮਲੇ ਨੇ ਪੂਰੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ। ਇਹ ਤਰਨਤਾਰਨ ਦੇ ਸਿੱਧੂ ਫਾਰਮ ਸ਼ਹਿਰੋਂ ਵਿਖੇ ਉਸ ਸਮੇਂ ਵਾਪਰਿਆ ਜਦੋਂ ਉੱਥੇ ਵਿਆਹ ਸਮਾਰੋਹ ਚੱਲ ਰਿਹਾ ਸੀ। ਜਾਣਕਾਰੀ ਅਨੁਸਾਰ ਅਣਪਛਾਤੇ ਹਮਲਾਵਰ ਵਿਆਹ ਸਮਾਰੋਹ ਦੌਰਾਨ ਅੰਦਰ ਦਾਖਲ ਹੋਏ ਤੇ ਮੌਜੂਦਾ ਸਰਪੰਚ ਹਰਪਿੰਦਰ ਸਿੰਘ ਦੇ ਸਿਰ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ, ਜਿਨ੍ਹਾਂ ਦੀ ਉਹਨਾਂ ਤੇ ਮੌਕੇ ਤੇ ਹੀ ਮੌਤ ਹੋ ਗਈ ਹੈ। ਹਮਲਾਵਰਾਂ ਦਾ ਪਿੱਛਾ ਕਰਨ ਦੇ ਸਰਪੰਚ ਦੇ ਭਰਾ ਨੂੰ ਵੀ ਗੋਲੀ ਮਾਰੀ ਗਈ, ਜੋ ਗੰਭੀਰ ਹਾਲਤ ਦੇ ਵਿੱਚ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਹੈ।
ਦੇ ਵਿੱਚ ਕੋਈ ਇਨਸੀਡੈਂਟ ਵਾਪਰਿਆ ਵਾ, ਗੋਲੀਬਾਰੀ ਹੋਈ ਉੱਥੇ ਤੇ ਇੱਕ ਜਿਹੜਾ ਜ਼ਖਮੀਆਂ ਨੂੰ ਉੱਥੇ ਲੈ ਕੇ ਆਏ ਹਸਪੀਟਲ ਅਮਨਦੀਪ, ਤੇ ਅਸੀਂ ਉਹਨਾਂ ਦੀ ਹੈਲਪ ਵਾਸਤੇ ਆਏ ਹਾਂ ਕਿ ਜ਼ਖਮੀ ਦਾ ਜਲਦੀ ਤੋਂ ਇਲਾਜ ਹੋ ਸਕੇ ਤੇ ਉਹਦੀ ਜਾਨ ਬਚਾਈ ਜਾ ਸਕੇ।
ਕੀ ਕਾਰਨ ਕੀ ਰਿਹਾ?
ਕਾਰਨ ਤੇ ਨਹੀਂ ਪਤਾ ਸਾਨੂੰ ਫਿਲਹਾਲ, ਕਿਉਂਕਿ ਤਰਨਤਾਰਨ ਜ਼ਿਲ੍ਹੇ 'ਚ ਕਾਂਡ ਵਾਪਰਿਆ। ਉਹ ਜਿਹੜੇ ਉੱਥੋਂ ਦੇ ਅਫਸਰ ਨੇ ਜਿਹੜੇ ਮੌਕੇ ਤੇ ਨੇ, ਉਹ ਦੱਸ ਸਕਦੇ ਨੇ। ਸਾਨੂੰ ਮੈਸੇਜ ਆਇਆ ਉਹਨਾਂ ਨੂੰ ਵੀ ਜ਼ਖਮੀ ਇੱਥੇ ਦਾਖਲ ਹੈ, ਇੱਕ ਤੇ ਇਹਨਾਂ ਨੂੰ ਸਿਕਿਉਰ ਕੀਤਾ ਜਾਵੇ, ਪਲੱਸ ਇਹਨਾਂ ਦੀ ਹੈਲਪ ਕੀਤੀ ਜਾਵੇ, ਜਲਦੀ ਇਹਦਾ ਇਲਾਜ ਸ਼ੁਰੂ ਕਰਾਇਆ ਜਾਵੇ। ਜੇ ਕੋਈ ਰਿਕੁਆਇਰਮੈਂਟ ਹੈ, ਕੋਈ ਬਲੱਡ ਦੀ ਲੋੜ ਹੈ, ਕਿਸੇ ਚੀਜ਼ ਦੀ ਲੋੜ ਹੈਗੀ ਆ, ਤੇ ਅਸੀਂ ਉਹਨਾਂ ਨੂੰ ਮੁਹੱਈਆ ਕਰਾ ਰਹੇ ਹਾਂ ਤਾਂ ਜੋ ਜਿਹੜਾ ਜ਼ਖਮੀ ਦੀ ਜਾਨ ਬਚਾਈ ਜਾ ਸਕੇ।
ਸਰ, ਮੌਤ ਜਿਹਦੀ ਹੋਈ ਉਹ ਕੌਣ ਸੀ?
ਇੱਕ ਬੰਦਾ ਜ਼ਖਮੀ ਹੋਇਆ, ਇੱਥੇ ਦਾਖਲ ਹੈ।
ਜਿਹਦੀ ਮੌਤ ਹੋਈ ਉਹ ਕੌਣ ਸੀ?
ਉਹ ਪਤਾ ਨਹੀਂ ਸਾਨੂੰ, ਤਰਨਤਾਰਨ ਹੈ, ਸਰਪੰਚ ਦੱਸ ਰਹੇ, ਪਰ ਪਤਾ ਨਹੀਂ ਕਿਹੜੇ ਪਿੰਡ ਦਾ। ਸਾਨੂੰ ਤੇ ਆਹ ਇਤਲਾਹ ਮਿਲੀ ਸੀ, ਅਸੀਂ ਮੌਕੇ ਤੇ ਪਹੁੰਚੇ।
ਕੀ ਸਥਿਤੀ ਕੀ ਹੈ? ਸਥਿਤੀ ਕੀ ਹੈ?
ਗੋਲੀ ਚੱਲੀ?
ਜ਼ਿਆਦਾ ਜਾਣਕਾਰੀ ਸਰ ਫਿਲਹਾਲ ਸਾਨੂੰ ਨਹੀਂ ਪਤਾ। ਜੋ ਸਾਨੂੰ ਇਨਫੋਰਮੇਸ਼ਨ ਮਿਲੀ, ਉਹਦੇ ਮੁਤਾਬਕ ਅਸੀਂ ਹਸਪੀਟਲ ਪਹੁੰਚੇ।
ਇਸ ਵੇਲੇ ਜਿਹੜਾ ਦਾਖਲ ਹੈ ਸਰ, ਉਹਦਾ ਕੀ ਨਾਮ ਹੈ ਤੇ ਉਹ ਕੌਣ ਹੈ?
ਜਰਮਨਦੀਪ ਸਿੰਘ ਆ, ਉਹ ਤਰਨਤਾਰਨ ਦਾ, ਉਹਦਾ ਇਲਾਜ ਚੱਲ ਰਿਹਾ ਜੀ।
ਕੀ ਉਹਦੇ ਕਿੱਥੇ ਗੋਲੀ ਲੱਗੀ ਸੀ?
ਉਹਦੇ ਦੋ ਜਗ੍ਹਾ ਲੱਗੀ ਆ। ਪਹਿਲਾਂ ਡਾਕਟਰ ਆਪਰੇਸ਼ਨ ਕਰ ਰਹੇ ਆ, ਜ਼ਿਆਦਾ ਸਾਨੂੰ ਉਹਨਾਂ ਦੇਖਣ ਨਹੀਂ ਦਿੱਤਾ ਜੀ।
ਸਰ, ਉਹਦਾ ਕੋਈ ਲੱਗਦਾ ਸੀ ਇਹ ਜਿਹਦੇ ਗੋਲੀ ਵੱਜੀ?
ਉਹਨਾਂ ਦੇ ਪਰਿਵਾਰ ਚੋਂ ਇੱਕ ਕਜ਼ਨ ਹੈ ਉਹਦਾ, ਮੇਰਾ ਬ੍ਰਦਰ ਲੱਗਦਾ, ਚਾਚੇ ਦਾ ਪੁੱਤ।
ਚਾਚੇ ਸਰਪੰਚ ਦਾ?
ਜੀ ਜੀ।
ਠੀਕ।